ਤਾਜੀ ਸੂਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕਾ, ਪੁੱਤ ਪੱਖੇ ਬੰਦ ਕਰਦੇ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਆਹ ਜਿਹੜੀਆਂ ਤੁਸੀਂ ਲਾਲ ਬਦਾਮੀ ਰੰਗ ਦੀਆਂ ਵਹਿੜਾਂ ਵੇਖ ਰਹੇ ਆ, ਵਿੱਚ ਇੱਕ ਕਾਲੇ ਰੰਗ ਦੀ ਵੀ ਆ, ਇਹ ਸਾਰੀਆਂ ਹੀ ਵਹਿੜਾਂ ਸੇਲ ਹੈ, ਵਿਕਾਊ ਆ। ਇਧਰ ਸੂਈ ਸਵਾਈ ਵੀ ਹੈਗੀ ਹੈ ਤੇ ਗੱਭਣਾ ਤਿਆਰ ਵੀ ਹੈਗੀਆਂ। ਇਨਫੋਰਮੇਸ਼ਨ ਲੈ ਦਿੰਦਾ। ਨਰਮ ਜਿਹਾ ਮੁੰਡਾ ਜਿਹੜਾ ਵਪਾਰ ਦਾ ਕੰਮ ਕਰਦਾ, ਨਵਾਂ ਨਵਾਂ ਵਪਾਰ ਦਾ ਕੰਮ ਸਟਾਰਟ ਕੀਤਾ। ਹੁਣ ਤਾਂ ਚਲੋ ਵੀਡੀਓ ਕਾਫੀ ਅਪਲੋਡ ਹੋ ਗਈਆਂ। ਅੱਜ ਦੀ ਵੀਡੀਓ ਦੇ ਵਿੱਚ ਆ ਸਾਰੀਆਂ ਹੀ ਵਹਿੜਾਂ ਸੇਲ ਆ। ਅੱਗੇ ਤਾਂ ਦੋ ਕੁ ਨਾਗ ਲਿਆਉਂਦਾ ਹੁੰਦਾ, ਐਰਕੀ ਬਾਈ ਕਹਿੰਦਾ ਆਪਾਂ ਵੀ ਵੱਧ ਲਿਆ ਕੇ ਵੇਖ ਲਈਏ। ਇਹ ਸਾਰੇ ਨਾਗ ਹੀ ਸੇਲ ਆ, ਵਿਕਾਊ ਆ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਵੱਡੇ ਬਾਈ।
ਫੋਨ ਕਿਹੜੇ ਪਾਸੋਂ ਲੱਗੇ?
ਜਿੱਧਰੋਂ ਮਰਜ਼ੀ ਲੱਗ ਗਿਆ ਬਾਈ, ਇਧਰੋਂ ਭਾਅ ਥੋੜੇ ਜਾਇਜ਼ ਆ, ਉਧਰ ਤੋਹਫੇ ਖੜੇ ਆ ਜਾਸੀਆਂ ਦੇ, ਬਾਲੀਆਂ ਚੰਗੀਆਂ ਵਹਿੜਾਂ ਉਧਰ
ਠੀਕ ਆ, ਇੱਥੋਂ ਹੀ ਸ਼ੁਰੂ ਕਰ ਲੈ ਸੂਈ ਸਵਾਈ ਤੋਂ ਫਿਰ।
ਬਾਈ। ਸਾਹੀਵਾਲ ਦਾ ਕ੍ਰੋਸ ਆ,
ਹਾਂ
2 ਘੰਟੇ ਹੋ ਗਏ ਸੂਈ ਨੂੰ,
ਠੀਕ ਆ।
ਮਗਰ ਬੱਚਾ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਮਾਲਕਾਂ ਨੇ ਦੱਸਿਆ ਇਹਦਾ ਪਿਛਲੇ ਸੂਏ ਦਾ 13 ਕਿਲੋ, ਦੂਜੇ ਸੂਏ ਸੂਈ ਆ, ਠੰਡੀ ਸੀਲ ਦੀ, ਥਣਾਂ ਦੀ ਆਪਣੀ ਫੁੱਲ ਗਾਰੰਟੀ ਆ ਬਾਈ।
ਜੈ ਜੈ ਮੁੱਲ
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲੇ ਕੋਈ, ਇਹਦੀ ਜੈਸ ਨੋ ਹੀ ਆ, ਕੋਈ ਛੋੜ ਨਹੀਂ, ਕੋਈ ਕੁਛ ਨਹੀਂ ਬਾਈ।
ਨਿੱਕਾ ਜਿਹਾ ਭਾ
37,000 ਦੀ ਦੇ ਦੇ।
ਕੱਢ ਬਾਹਰ ਨੂੰ।
ਹਾਂ,
ਦੋਸਤੋ, ਤਾਜੀ ਸੂਈ ਆ, 13 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ। ਤਾਜੀ ਸੂਈ ਆ, ਮਗਰੇ ਦੇ ਵੱਛਾ, ਭਾਰੀ ਭੂਰੀ ਬਹੁਤ ਹੈ।
ਜੇਰ ਪੈਣੀ ਬਾਕੀ ਆ ਬਾਈ ਇਹਦੇ।
ਜੇਰ ਪੈਣੀ ਹਜੇ ਬਾਕੀ ਆ ਕਿਉਂਕਿ ਸੋਹਣੀ ਸੂਈ ਆ। ਦੁੱਧ 13 14 ਮੰਨ ਕੇ ਸੌਦਾ ਕਰ ਲਈ, ਹੋ ਸਕਦਾ 15 ਪਿਆ ਜੇ ਤਾਂ 15 ਪਿਆ ਜੇ। ਮੁੱਲ ਜਿੰਨਾ ਮਰਜ਼ੀ ਕਰਾ ਲਓ, ਨਿੱਕਾ ਜਿਹਾ ਪਾ ਤੋਕੜਾਂ ਵਾਲਾ। 30 ਤੇ 7 37 ਦੀ ਦੇ ਦੇਣੀ ਆ, ਵਿੱਚੋਂ ਛੋੜ ਕਰ ਦੂ ਬਾਈ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ। 36 37 ਹਜ਼ਾਰ ਦੀ ਕਿਹਨੇ ਦੇਣੀ ਆ ਤਾਜੀ ਸੂਈ ਵਹਿੜ? ਦੂਜਾ ਸੂਆ ਵਹਿੜ ਆ, ਨਵਾਂ ਹਾਣ ਹੈ, ਕੋਈ ਬੁੱਢੀ ਖੋਲਾ ਨਹੀਂ।
ਹਾਂ, ਹੀ ਬਹਿ ਜਾ ਬਾਈ ਲੈ।
ਭਾਵਾਂ ਬਾਈ ਕਹਿੰਦਾ ਐਂ ਬਹਿ ਜਾ, ਸੀਲ ਤਾਂ ਇੰਨੀ ਆ ਭਾਵਾਂ ਜਵਾਕ ਚੋਈ ਜਾਣ। ਤੇ ਭਾ ਕਿਹੜਾ ਤੋਕੜ ਵਾਲਾ, 37 ਦੀ ਦੇ ਦੇਣੀ ਆ, ਛੋੜ ਛਾਪਾ ਮਾਨਤਾਨ ਹੋ ਜੂ। ਉਹ ਚਵਾਈ ਬਹੁਤ ਚੰਗੀ ਆ। ਹਾਂ, ਸਿਆਣੇ ਕਹਿੰਦੇ ਹੁੰਦੇ ਪਿੰਡ ਦਾ ਗੀਰਿਆਂ ਤੋਂ ਪਤਾ ਲੱਗ ਜਾਂਦਾ ਤੇ ਚਵਾਈ ਦਾ ਖੜਕੇ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ। ਉਹ ਮੋਗੇ ਵਾਂਗੂ ਆਉਂਦੀ ਆ। ਬਸ ਠੀਕ ਆ, ਬਿਲਕੁਲ ਸਸਤੇ ਮੁੱਲ ਦੀ 37 ਦੀ ਦੇ ਦੇਣੀ ਆ।
ਕੋਈ ਬਾਈ 4 ਕਿਲੋ ਨਹੀਂ ਕੱਢਿਆ, ਕੋਈ ਕੁਛ ਨਹੀਂ ਕੱਢਿਆ, ਬੱਚੇ ਨੂੰ ਪਿਆਇਆ, 1.5 ਕਿਲੋ ਦੁੱਧ ਕੱਢਿਆ
ਕਈ ਤਾਂ ਪੰਜ ਪੰਜ ਵੀ ਚੋ ਲੈਂਦੇ ਆ।
ਬਾਈ। ਕਹਿਣ ਨੂੰ ਤਾਂ ਹੁਣ ਆਪਾਂ ਵੀ ਕਹਿ ਦਿੰਦੇ, ਅਗਲੇ ਨੇ ਕਿਹੜਾ ਵੇਖਣਾ ਹੁੰਦਾ ਨਾ ਆ ਕੇ।
ਹਾਂ ਦੋਸਤੋ, ਵਧੀਆ ਗੱਲ, ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀ ਨਰਮ ਜਿਹਾ ਬੰਦਾ। ਮੈਂ ਤਾਂ ਹਜੇ ਬੌਲੇ ਵਾਲੀ ਗੱਲ ਹੀ ਨਹੀਂ ਕੀਤੀ, ਬਾਈ ਨੇ ਆਪ ਹੀ ਕਹਿਤਾ ਕੋਈ 4 ਕਿਲੋ ਨਹੀਂ ਕੱਢਿਆ, 1.5 ਕਿਲੋ ਕੱਢਿਆ। ਤੇ ਫਿਰ ਮੈਂ ਤਾਂ ਕਹਤਾ ਕਈ ਪੰਜ ਪੰਜ ਵੀ ਕਹਿੰਦੇ ਆ, ਪਰ ਇਹ ਨਹੀਂ ਝੂਠ ਮਾਰਦਾ। 2 ਨੰਬਰ ਤੇ ਆ, ਉਹ ਦਿਸੀ ਜਾਂਦਾ ਸਕਰੀਨ ਦੇ ਸਾਹਮਣੇ।
ਕੱਦ ਦਰਮਿਆਨਾ ਬਾਈ, ਆਪਾਂ ਪਹਿਲਾਂ ਦੱਸ ਦਿੰਦੇ ਆ। ਹਾਂ ਹਾਂ,
ਇਸੇ ਨੰਬਰ ਤੇ WhatsApp ਚੱਲਦਾ, ਨਗ ਜ਼ਿਆਦੇ ਵਿਖਾਉਣੇ ਆ, ਮੈਂ 5-6 ਵਿਖਾਉਣੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਮੋਟੇ ਮੋਟੇ ਜਾਨਵਰ ਮੈਂ ਸਾਰੇ ਵਿਖਾ ਦੇਣੇ ਆ। ਉਦੋਂ ਬਾਅਦ ਚ ਅਗਲਾ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਲੇ ਟਿਕਾ ਕੇ। ਤੁਸੀਂ ਪੈਸੇ ਲਾਉਣੇ ਹੋ, ਤੁਹਾਡਾ ਹੱਕ ਆ। 2 ਨੰਬਰ ਤੇ ਆ।
ਬਾਈ ਦੂਜੇ ਸੂਏ ਇਹ ਸੂੰਦੀ ਆ ਰੀਜਨਲ, ਠੀਕ ਆ। ਇਹ ਲਊਗੀ 2 ਤੋਂ 4 ਦਿਨ, ਜਮਾ ਤਿਆਰ ਹੀ ਆ ਵੈੜ।
ਕਿੰਨਾ ਕੁ ਦੁੱਧ ਦੇ ਦੂ?
ਮਾਲਕਾਂ ਨੇ ਇਹਦਾ ਬਾਈ 16-17 ਕਿਲੋ ਕਿਹਾ, 15-16 ਮੰਨ ਕੇ ਆਪਾਂ ਲਈ ਆ। ਭੈਣ ਭਰਾ ਦੀ ਸਮਝ ਨਾਲ ਲੈਣ, ਥਣਾਂ ਦੀ, ਠੰਡੀ ਸੀਲ ਦੀ, ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ।
ਜਾਇਜ਼ ਜਿਹਾ ਮੁੱਲ।
ਬਾਈ ਮੁੱਲ ਕੁਛ ਵੀ ਕਰਾ ਲਈਏ, 45 ਕਰ ਲਈਏ, 40 ਕਰ ਲਈਏ, ਠੀਕ ਆ।
ਜਮਾ ਜਾਇਜ਼।
45 ਦੀ ਦੇ ਦਾਂਗੇ।
ਤੇ ਮੂੰਹ ਲੋਕ ਵਪਾਰੀ ਤਾਂ ਇੰਨੀਆਂ ਗਾਰੰਟੀਆਂ ਨਹੀਂ ਦਿੰਦੇ, ਤੂੰ ਕਿਵੇਂ ਦੇਈ ਜਾਂਦਾ?
ਬਾਈ ਗਾਰੰਟੀ ਜਿਹੜੀ ਚੀਜ਼ ਦੀ ਹੈਗੀ ਆ, ਥਣ ਆਪਣੇ ਖਿੱਚੇ ਆ, ਠੀਕ ਆ।
ਹਾਂ
ਭਾਰ ਪਿੱਛੇ ਦੀ ਆਪਣੇ ਕੋਲੇ 2 ਰਾਤਾਂ ਹੋ ਗਈਆਂ ਵੈੜ ਨੂੰ ਆਈ, ਆਪਾਂ ਨੂੰ ਪਤਾ।
ਸਹੀ ਹੈ,
ਠੰਡੀ ਸੀਲ ਆਪਾਂ ਵੇਖ ਕੇ ਲੈਂਦੇ ਆ ਪਸ਼ੂ, ਵੀ ਮੁੜ ਕੇ ਗਰਮ ਬਾਈ ਵੇਚਣਾ ਔਖਾ, ਠੀਕ ਆ।
ਸਹੀ ਹੈ,
ਜਿਹੜੀ ਰਹਿ ਗਈ ਦੁੱਧ ਦੀ ਗਾਰੰਟੀ, ਅਗਲਾ ਕਹਿੰਦਾ ਅਗਲੇ ਦੇ ਕਹਿਣ ਤੋਂ ਆਪਾਂ 2-4 ਕਿਲੋ ਦੁੱਧ ਘੱਟ ਦੱਸਦੇ ਹਾਂ, ਬਾਕੀ ਦੁੱਧ ਹੁੰਦਾ ਸੇਵਾ ਦਾ ਬਾਈ, ਠੀਕ ਆ।
ਹਾਂ ਸਹੀ ਹੈ।
ਅਗਲਾ ਆਪਦੀ ਸਮਝ ਨਾਲ ਲਵੇ, ਕਿਉਂਕਿ ਬਾਈ ਕੌਲਾ ਦਾ ਕੋਈ ਵੀ ਨਹੀਂ ਤੁਰਿਆ ਫਿਰਦਾ।
ਹਾਂ ਇਹ ਤਾਂ ਗੱਲ ਆ।
ਜਿਹੜੇ ਕਹਿ ਦਿੰਦੇ ਆ ਮੂੰਹ ਹਿਲਾਉਂਦੇ ਆ 20 ਕਿਲੋ 22 ਕਿਲੋ, ਪਸ਼ੂ ਦਾ ਬਾਈ ਹਰੇਕ ਜੱਟ ਜ਼ਿਮੀਦਾਰ ਦੇ ਘਰੇ ਰੱਖੇ ਵੇ ਆ, ਹਰੇਕ ਨੂੰ ਪਤਾ।
ਹਾਂ ਸਹੀ ਆ।
ਵੱਡਾ ਅਗਲਾ ਪਸ਼ੂਆਂ 'ਚ ਹੀ ਹੋਇਆ ਹੁੰਦਾ ਵੀ ਇਹ ਕਿੰਨਾ ਕੁ ਦਊਗਾ।
ਹਾਂ ਇਹ ਤਾਂ ਗੱਲ ਹੈਗੀ ਆ।
ਹਾਂ ਬਾਕੀ ਠੰਡੀ ਸੀਲ ਆ,
ਕੱਢ ਬਾਹਰ ਨੂੰ, ਸੀਲ ਸਾਊ ਪੂਰੀ ਆ। ਦੁੱਧ ਬਾਈ ਕਹਿੰਦਾ ਜਿਹਤੋਂ ਲਈ ਅਗਲੇ ਕਹਿੰਦੇ 16 17 ਚੋਇਆ, ਪਰ ਤੁਸੀਂ ਬਾਈ ਕਹਿੰਦਾ 15 16 ਮੰਨ ਕੇ ਹੀ ਸੌਦਾ ਕਰ ਲਿਓ। ਬਾਈ ਕਹਿੰਦਾ ਅਗਲਾ ਹਰੇਕ ਹੀ 20 ਕਿਲੋ ਕਹਿੰਦਾ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ। ਬਾਕੀ ਬਾਈ ਕਹਿੰਦਾ ਹਰੇਕ ਦੇ ਘਰੇ ਪਸ਼ੂ ਰੱਖੇ ਆ, ਹਰੇਕ ਪਸ਼ੂਆਂ 'ਚ ਹੀ ਵੱਡਾ ਹੋਇਆ, ਅਗਲੇ ਨੂੰ ਤੱਕ ਹੁੰਦੀ ਹੈ ਕਿ ਇੰਨੇ ਕੁ ਜਾਨਵਰ ਨੇ ਦੁੱਧ ਦੇਣਾ। 15 16 ਇਦਾਂ ਦੀ ਵੈੜ ਨੂੰ ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਤੇ ਜੇ 20 ਕਿਲੋ ਕਹੂਗਾ ਫੇਰ ਉਹ ਝੂਠ ਵਾਲੀ ਗੱਲ ਆ, ਪਰ ਬਾਈ ਕਹਿੰਦਾ ਆਪਾਂ ਤਾਂ ਮਾਰਦੇ ਹੀ ਨਹੀਂਗੇ।
ਬਾਕੀ ਸਿੰਗ ਆ ਬਾਈ, ਪਰ ਠੰਡੀ ਆ ਵੈੜ, ਜਿਵੇਂ ਮਰਜ਼ੀ ਕੋਈ ਬਹਿ ਜੇ ਲੈ।
ਹਾਂ ਮੁੱਲ ਭਾਵੇਂ 45 ਕਰਾ ਲਓ, ਦੇ ਦੇਣੀ ਆ 1000 ਘੱਟ 40 ਦੀ। ਦੇਵਾ ਪੂਰਾ ਵੱਡਾ ਮੋਟਾ ਮੋਟਾ ਥਾਣ, ਹੱਥ ਦੀ ਚੁਆਈ ਵਾਲਾ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਵੈੜ ਬਹੁਤ ਚੰਗੀ ਆ, ਜਮਾਂ ਜਾਇਜ਼ ਮੁੱਲ 1000 ਘੱਟ 40 ਦੀ ਦੇ ਦੇਣੀ ਆ। ਮੱਝ ਵਰਗਾ ਦੁੱਧ ਉਹ ਲੇਟ ਵਰਗਾ, ਤੇ ਗਰਮੀ ਰਹਿਤ ਜਾਨਵਰ ਆ, ਗਰਮੀ ਗੁਰਮੀ ਕਿਸੇ ਨੇ ਭੋਰਾ ਨਹੀਂ ਮਨਾਉਣੀ, ਕਿਉਂਕਿ ਇਹਨਾਂ ਦੇ ਵਿੱਚ ਜਾਤ ਵਾਲੀ ਵੈੜ HF ਨਸਲ ਦੀ ਕੋਈ ਨਹੀਂ, ਨਾ ਕੋਈ ਹਿਮਾਚਲ ਵਾਲੀ ਜਰਸੀ ਆ, ਉਹ ਤਾਂ ਆਲੂ ਵਾਲਾ ਕੰਮ ਹੀ ਆ, ਪਟਾਕਾ ਪਤਾ ਨਹੀਂ ਕਦੋਂ ਪੈ ਜਾਣਾ।
ਬਾਈ ਜਿੱਦੇ ਹਿਮਾਚਲ ਵਾਲੀ ਲਿਆਂਦੀ ਉਹ ਵੀ ਦੱਸ ਕੇ ਦੇਵਾਂਗੇ ਭਾਈ ਆਹ ਹਿਮਾਚਲ ਵਾਲੀ ਆ।
ਸਹੀ ਆ।
ਹਾਂ ਆਪਣਾ ਉਹ ਕੰਮ ਨਹੀਂ ਕਰਨਾ ਵੀ ਉਹਨੂੰ ਵੀ ਪੰਜਾਬ ਵਾਲੀ ਕਹਿਣਾ, ਜੇ ਹੁਣ ਪੰਜਾਬ ਵਾਲੀਆਂ ਤੇ ਪੰਜਾਬ ਵਾਲੀਆਂ ਹੀ ਕਵਾਂਗੇ।
ਹਾਂ ਨਹੀਂ ਸਹੀ ਆ, ਸਹੀ ਆ।
ਹਾਂ
ਚਾਰਾਂ ਥਾਂ ਦਾ ਸੇਮ ਹੀ ਸਾਈਜ਼ ਆ, 15 16 ਕਿਲੋ ਦੁੱਧ ਆਰਾਮ ਨਾਲ ਪਿਆ ਦੇਣਾ। ਦੂਜਾ ਸੂਆ ਫੁੱਲ ਜਾਨ ਵਾਲੀ, 1000 ਘੱਟ 40 ਦੇ ਦੇਣੀ ਆ। ਆ 37 ਦੀ ਦੇ ਦੇਣੀ ਆ, ਜੋੜਾ ਲੈ ਲੂ ਕੋਈ 5-700 ਵੱਧ ਮਾਨਤਾਨ ਹੋ ਜੂ। 3 ਨੰਬਰ ਤੇ ਆ ਜਾ।
ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ। ਇਹ ਵੈੜ ਵੀਰੇ ਜਰਸੀ ਕ੍ਰੋਸ ਆ, ਕਾਲੇ ਰੰਗ 'ਚ ਆ। ਇਹਦਾ ਪੂਰਾ ਹਫਤਾ ਪਿਆ ਹੈ ਮਤਲਬ ਬਾਈ ਸੂਣ 'ਚ।
ਠੀਕ ਹੈ,
ਇਹਦਾ ਮਾਲਕ ਨੇ ਅਗਲੇ ਨੇ ਦੱਸਿਆ 17 ਕਿਲੋ ਦੁੱਧ, ਠੀਕ ਆ।
ਠੀਕ ਹੈ,
ਭੈਣ ਭਰਾ ਕੋਈ 15 ਮੰਨ ਲੇ, 16 ਮੰਨ ਲੇ, 17 ਮੰਨ, ਠੀਕ ਆ।
ਆਹ ਗੱਲ ਵਧੀਆ ਤੇਰੀ।
ਆਪਦੀ ਸਮਝ ਨਾਲ ਲੈ ਲੈਣ, ਜਿਵੇਂ ਮਰਜ਼ੀ, ਠੰਡੀ ਦੀ ਲੈ ਵੀ ਬਹੁਤ ਲੈ।
ਜੈ ਜਪਾ
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਈਏ, ਇਹ ਦੇ ਦਾਂਗੇ ਜੈਸ ਨੂੰ 47,000।
ਕੱਢ ਬਾਹਰ ਨੂੰ। ਦੋਸਤੋ, ਜਿਹਨੇ ਵੱਡੀਆਂ ਚੰਗੀਆਂ ਵਹਿੜਾਂ ਲੈਣੀਆਂ, ਇੱਧਰ ਖੜੀਆਂ ਜਰਸੀਆਂ। ਆਏ ਨਾ ਕੋਈ ਭੈਣ ਭਰਾ ਵੇਖੇ ਕਿ ਜਰਸੀ ਜੁਰਸੀ ਚੰਗੀ ਤਾਂ ਹੈ ਹੀ ਨਹੀਂ, ਇੱਧਰ ਪੂਰੀਆਂ ਚੰਗੀਆਂ ਖੜੀਆਂ। ਹਜੇ ਮੈਂ ਤੁਹਾਨੂੰ ਉਧਰੋਂ ਲੱਗਿਆ ਸੀ ਲੈਣ ਵਾਲੇ ਸਾਰੇ ਜਾਨਵਰ ਵਿਖਾ ਦੇਣੇ ਆ। ਦੂਜਾ ਸੂਆ, ਹਫਤੇ ਦੀ ਕੱਚੀ, ਕੱਦ ਵੱਡਾ, ਜਾਨ ਇਹ ਵਹਿੜ 'ਚ ਵੀ ਬਹੁਤ ਆ। ਬਾਕੀ ਝੋਲ ਵਾਲੀ ਵਹਿੜ ਆ, ਲੇਵਾ ਲਾਊ ਬਹੁਤ। ਦਿਨ ਜ਼ਰੂਰ ਇਹਨੇ ਹਫਤਾ ਲੈ ਜਾਣਾ, ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂ। ਮੁੱਲ ਇਹਦਾ 40 ਦੇ 7, 47,000 ਦੀ।
47 ਬਾਈ ਜੈਸ ਨੂੰ।
ਯੈਸ ਨੋ ਆ, ਛੋਟ ਛੱਪਾ ਮਾਨਤਾਨ ਹੋ ਜਾਊਗਾ। ਦੁੱਧ 17 ਕਿਲੋ ਬਾਈ ਕਹਿੰਦਾ ਜਿਹਤੋਂ ਲਈ, ਉਹ ਕਹਿੰਦੇ ਅਸੀਂ ਚੋਇਆ, ਪਰ ਬਾਈ ਕਹਿੰਦਾ ਆਪਾਂ ਕੋਈ ਗਰੰਟੀਆਂ ਨਹੀਂ ਦਿੰਦੇ। ਜਿਹਨੇ 15 ਮੰਨ ਕੇ ਲੈਣੀ 15 ਮੰਨ ਲੇ। ਬਾਕੀ ਐਡੀ ਵੈੜ ਜੇ 15 16 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਕਿਹੜੀ ਨੇ ਆ? ਚਾਰ ਹੀ ਥਣ ਆ। ਬਾਕੀ ਹੈ ਵੀ ਕਾਲੇ ਰੰਗ ਦੀ ਆ, ਮੱਝ ਵਰਗਾ ਦੁੱਧ ਉਹ ਲੇਟ ਵਰਗਾ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ। ਸਾਰੀ ਵਾਲ ਟੈਲ ਕੱਢ ਕੇ ਸੂ, ਬੰਬੂ ਲਾ ਕੇ ਸੂ।
ਬਾਕੀ ਬਾਈ ਇੱਕ ਹੋਰ ਆ, ਆਪਣੀ ਉਹ ਆਦਤ ਨਹੀਂ 10,000 ਵੱਧ ਮੰਗ ਲਓ ਮੁੜ ਕੇ ਟੁੱਟੀ ਚੱਲੋ। ਠੀਕ ਆ, ਆਪਾਂ ਬਈ ਮੁੱਲ ਓਨਾ ਕੀਤਾ ਹੁੰਦਾ, ਉਹਦੇ ਚੋਂ ਛੋਟ ਛੱਪੇ ਵਾਲਾ ਕੰਮ ਹੀ ਹੁੰਦਾ। ਠੀਕ ਆ, ਕਈਆਂ ਭੈਣ ਭਰਾ ਕਹਿ ਦਿੰਦੇ ਆ ਬਈ ਮੰਗੀ ਤਾਂ ਮੌਤ ਨਹੀਂ ਮਿਲਦੀ।
ਸਹੀ ਹੈ।
ਬਾਈ ਮੌਤ ਨਹੀਂ ਮਿਲਦੀ ਹੋਣੀ, ਆਪਾਂ ਜੋ ਮੰਗੀ ਉਹ ਚੀਜ਼।
ਹਾਂ
ਠੀਕ ਆ, 2000 2500 ਦਾ ਆਪਣਾ ਮਾਰਜਨ ਆਉਂਦਾ।
ਹਾਂ,
ਜੇ ਕੋਈ ਬਲੈਕ ਨਿਕਲੇ ਗਾਂ ਫ੍ਰੀ ਦੇ ਦਾਂਗੇ, ਜਿਹੜੇ ਮਰਜ਼ੀ ਗਾਂ ਦਾ ਬੰਦਾ ਐਡਰੈਸ ਲੈ ਲੇ, ਨੰਬਰ ਲੈ ਲੇ ਜਿੱਥੋਂ ਆਈ, ਸਿੱਧੀ ਦੱਸ ਕੇ ਦਵਾਂਗੇ ਬਾਈ।
ਅੱਛਾ, ਆਈ ਗਈ ਸਿੱਧੀ ਕਿ ਇੰਨੇ ਦੀ ਆਈ ਹੈ, 2000 ਨਫਾ ਲੈਣਾ।
ਹੋਰ ਦੱਸ 47 ਕਿਹਾ ਬਾਈ।
ਹਾਂ
ਠੀਕ ਆ, 43,000 ਦੀ ਵੈੜ ਘਰੇ ਆਈ ਆ।
ਠੀਕ ਹੈ, ਸਹੀ ਹੈ।
ਹਾਂ, 47 ਚੋਂ ਵੀ ਛੋਟ ਕਰਨੀ ਆ 500, ਉਹ ਪਤਾ ਹੀ ਹੁੰਦਾ ਵੀ ਮੌਕੇ ਤੇ ਕਰਨੀ ਪੈਂਦੀ।
ਹਾਂ ਸਹੀ ਹੈ। ਹਾਂ, 46.5 ਦੇ ਦੇਣੀ ਜਮਾ ਜਾਇਜ਼ ਮੁੱਲ। 4 ਨੰਬਰ ਤੇ ਆ ਜਾ।
ਵੀਰੇ ਸਾਹੀਵਾਲ ਦੂਜੇ ਸੂਏ ਇਹ ਸੂੰਦੀ ਆ। ਠੀਕ ਆ, ਠੰਡੀ ਸੀ ਇਹ ਵੀ ਬਹੁਤ ਆ ਅਹਿਮਦ ਬਾਈ। ਲੈ ਥਣ ਥੁਣ ਵਿਖਾ ਦੇ ਲੈ।
ਜਾਨਵਰ ਸਾਰੇ ਸੀਲ ਸਾਊ ਆ। ਕਿੰਨਾ ਕੁ ਦੁੱਧ ਦੇ ਦੂ?
ਬਾਈ ਦੁੱਧ ਚਾਹੀਦਾ ਇਹਨੂੰ 15 16 ਕਿਲੋ ਦਾ ਆਰਾਮ ਨਹੀਂ, ਵੱਡੀ ਆ ਵੈੜ, ਛੋਟੀ ਨਹੀਂ।
ਹਾਂ, ਸਮਾਂ
ਸਮਾਂ ਲੈ ਜੂ ਬਾਈ 5 ਤੋਂ 6 ਦਿਨ।
ਜਾਇਜ਼ ਮੁੱਲ।
ਅਗਲੇ ਨੇ ਇਹਦਾ 16 ਕਿਲੋ ਦੁੱਧ ਕਹਿ ਕੇ ਭੇਜੀ ਆ, 15 16 ਦਾ ਇਹਦਾ ਹੱਕ ਵੀ ਆ ਬਾਈ ਦੇਣ ਦਾ।
ਹਾਂ, ਵੈੜ ਵੱਡੀ ਆ।
ਹਾਂ, ਬਰੀਡ ਵਾਲੀ ਆ, ਕੋਈ ਐ ਨਹੀਂ ਪਿਓਰ ਸਾਹੀਵਾਲ ਬਾਈ।
ਜਾਇਜ਼ ਭਾ
ਬਾਈ ਯਾਰ 42,000 ਦੀ ਦੇ।
ਲਓ ਭਾਈ, 42,000 ਦੀ ਦੇ ਦੇਣੀ ਆ। ਇਹ ਕੋਈ 10-10 ਹਜ਼ਾਰ ਨਫੇ ਨਹੀਂ ਲੈਂਦਾ ਲੋਕਾਂ ਵਾਂਗੂ, ਇਹਦੇ ਨਫੇ ਜਮਾਂ ਜਾਇਜ਼ ਹੁੰਦੇ ਆ। 2000 ਤਾਂ ਚਾਹੀਦਾ ਵੀ ਭਕਾਈ ਕਰਦਾ ਸਾਰੀ ਦਿਹਾੜੀ, ਪਸ਼ੂ ਭਾਲ ਕੇ ਲਿਆਉਂਦਾ, ਫਿਰ ਘਰੇ ਵੀ ਨਵਾਉਣੇ ਧਵਾਉਣੇ ਹੁੰਦੇ ਆ, ਗੋਹਾ ਚੱਕਣਾ, ਪੱਠੇ ਪਾਉਣੇ ਆ। 2000 ਦਾ ਹੱਕ ਬਣਦਾ, ਕਿਉਂਕਿ ਗਰਮੀ ਬਹੁਤ ਆ। ਜਿਹਦੇ ਏਸੀ ਲੱਗੇ ਹੋਏ ਸੀ ਜੋ ਬਾਹਰ ਨਹੀਂ ਨਿਕਲਦਾ, ਇੰਨੀ ਗਰਮੀ ਆ, ਤੇ ਫਿਰ 2000 ਦਾ ਹੱਕ ਆ।
ਕੋਈ ਛੋਟੀ ਸਾਹੀਵਾਲ ਨਹੀਂ ਬਾਈ, ਪੂਰੀ ਵੱਡੀ ਆ।
ਹਾਂ, 15-16 ਕਿਲੋ ਖੁੱਲਾ ਦੁੱਧ ਪਿਆ ਜੂ, ਦੇ ਦੇਣੀ ਆ 40 ਦੇ 2 42,000 ਦੀ। ਇਹ 42,000 ਦੀ ਤਾਂ ਕੋਈ ਫੰਡਰ ਮੱਝ ਨਹੀਂ ਦਿੰਦਾ, ਉਹ ਵੀ 50-55 ਦੀ ਵਿਕ ਜਾਂਦੀ ਹੈ। ਤੇ ਦੁੱਧ 15-16 ਕਿਲੋ ਪਿਆ ਦੇਣਾ, 15-16 ਕਿਲੋ ਦੁੱਧ ਵਾਲੀ ਮੱਝ ਲੱਖ ਦੀ ਆਉਂਦੀ ਆ। ਤੇ ਸਾਹੀਵਾਲ ਆ, ਇਹਨਾਂ ਦੀ 6 6.5 ਫੈਟ ਆਮ ਹੀ ਆਉਂਦੀ ਆ। ਤੇ 42 ਚੋਂ ਕੋਈ ਥੋੜਾ ਘਣਾ ਮਾਣ ਤਾਣ ਵੀ ਕਰਦੇ ਇਹਨਾਂ ਨੇ, ਬੇਫਿਕਰ ਹੋ ਕੇ ਆ ਜਾਓ। ਹੱਥ ਦੀ ਚਵਾਈ ਵਾਲੇ ਥਣ। ਅੱਗੇ ਆ ਜਾ।
ਇਹ ਵੀ ਬਾਈ ਕ੍ਰਾਸ ਵੈੜ ਆ, ਜਰਸੀ ਦਾ ਕ੍ਰਾਸ ਆ। ਕਹਿਣ ਨੂੰ ਲੋਕੀ ਕਿਸੇ ਕੋਲੇ ਹੋਰ ਹੁੰਦੀ, ਅਗਲੇ ਨੇ ਪਿਓਰ ਜਰਸੀ ਕਹਿਣਾ ਸੀ, ਪਰ ਮੂੰਹ ਨਹੀਂ ਜਰਸੀ ਵਾਲਾ, ਮੂੰਹ ਕ੍ਰਾਸ ਪਣ ਚਾਹੀਦਾ ਥੋੜਾ ਜਿਹਾ।
ਜਰਸੀ ਕਹਿਣਾ ਸੀ ਅਗਲੇ ਰੰਗ ਵੇਖ ਕੇ। ਹਾਂ ਹਾਂ,
ਪਰ ਵੈੜ 18 19 ਕਿਲੋ ਦੁੱਧ ਦੀ ਗਾਰੰਟੀ ਤੇ ਆਈ ਵੀ ਆ। ਠੀਕ ਆ, ਸਮਾਂ ਲਊਗੀ ਬਾਈ 2 ਤੋਂ 4 ਦਿਨ।
ਸਮਾਂ ਦੋਸਤੋ, 18-19 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਤੇ ਆਈ ਆ। ਇਦੂੰ ਪਹਿਲੀਆਂ ਕਿਸੇ ਵੈੜ ਦੀ ਗਾਰੰਟੀ ਨਹੀਂ ਦਿੱਤੀ, ਇਹਦਾ ਕਿਹਾ ਕਿ ਗਾਰੰਟੀ ਤੇ ਆਈ ਆ।
ਲੈ ਬਾਈ, ਆਹ ਦੋਨੇ ਵੜਾ ਗਾਰੰਟੀ ਦੇ ਆਈਆਂ ਵਾਂਗਾ ਬਾਈ ਦੁੱਧ ਦੀਆਂ।
ਠੀਕ ਆ, ਸਹੀ ਆ।
ਹਾਂ, ਆਹ ਢਿੱਲਾਂ ਵਿਖਾ ਦੀ ਲੈ, ਥਾਣ ਥੁਣ ਵਿਖਾ ਦੀ।
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ ਕਿਉਂਕਿ ਕੱਚੀ ਆ, ਵਲ ਢਿੱਲਾਂ ਪਈਆਂ ਬਹੁਤ।
ਹਾਂ,
ਦਿਨ
ਦਿਨ ਬਾਈ 5 ਤੋਂ 4। ਹਾਂ,
ਪੰਜਾਂ ਚਾਰਾਂ ਦਿਨਾਂ ਦੇ ਵਿੱਚ ਬਾਈ ਕਹਿੰਦਾ ਤਿਆਰ ਹੋ ਜੂਗੀ, ਸੂ ਪੂਗੀ। ਕੱਦ 'ਚ ਪੂਰੀ ਵੱਡੀ ਆ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਅਗਲੇ ਨੇ ਜਰਸੀ ਕਹਿਣੀ ਸੀ, ਪਰ ਜਰਸੀ ਕ੍ਰਾਸ ਆ ਕਿਉਂਕਿ ਮੂੰਹ ਇਹਦਾ ਸਿੱਧਾ, ਉਹ ਰੰਗ ਜਰਸੀ ਵਾਲਾ ਹੀ ਆ। ਤੇ ਦੁੱਧ ਹਾਂ
ਇਹ ਗੱਲ ਕੋਈ ਨਹੀਂ ਦੱਸਦਾ ਬਾਈ ਜਿਹੜੀ ਅੱਜ ਆਪਾਂ ਕਰਤੀ, ਮੂੰਹ ਇਹਦਾ ਬਾਈ ਜਰਸੀ ਵਾਲਾ ਨਹੀਂਗਾ, ਕ੍ਰੋਸ ਪੰਚ ਆ।
ਹਾਂ, ਸਹੀ ਗੱਲ ਹੈ। ਕੱਦ ਵੱਡਾ, ਵਜਨ ਬਹੁਤ ਆ, 18-19 ਕਿਲੋ ਖੁੱਲਾ ਦੁੱਧ ਪਿਆ ਜੂ। 4 ਦਿਨ ਡੇਟ ਮੁਤਾਬਕ ਕੱਚੀ ਆ, ਚਾਰ ਹੀ ਥਾਣ, ਗੁਲਾਬੀ ਹੱਥ ਦੀ ਚਵਾਈ ਵਾਲੇ।
ਠੰਡੀ ਸੀਲ ਫੁੱਲ ਆ ਬਾਈ।
ਜਾਇਜ਼ ਆ ਭਾ,
ਬਾਈ ਮੁੱਲ ਕਰਾਉਣ ਨੂੰ ਕੁਛ ਕਰ ਲਗੇ, ਇਹਦੀ ਜੈਸ ਨੋ ਹੀ ਆ, 56,000 ਦੀ ਦੇਣਾ।
ਮੁੱਲ ਜਿੰਨਾ ਮਰਜ਼ੀ ਕਰਾ ਲਓ, ਯੈਸ ਨੋ 56,000 ਦੀ। ਗਰਮੀਓਂ ਗਰਮੀ ਦੁੱਧ ਪੀ ਕੇ ਨਾ 18-19 ਕਿਲੋ ਖੁੱਲਾ ਦੇਣਾ, ਗਾਰੰਟੀ ਤੇ ਆਈ ਹੈ। ਗਰਮੀਓਂ ਗਰਮੀ ਦੁੱਧ ਪੀ ਕੇ ਜਿੱਦਣ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਜਾਂਦੀ ਆ, 45-48 ਹਜ਼ਾਰ ਦੀ ਉਦਣ ਹੀ ਵੈੜ ਨੇ ਵਿਕ ਜਾਣਾ। ਤੇ ਜਿਹੜਾ ਗਰਮੀਓਂ ਗਰਮੀ ਦੁੱਧ ਪੀ ਲਓਗੇ 6-7 ਹਜ਼ਾਰ ਚ, ਉਦੋਂ ਨੂੰ ਫਰੀ ਦਾ ਰਹਿ ਜਾਣਾ। ਤੇ 6-7 ਹਜ਼ਾਰ ਚ ਗਰਮੀਓਂ ਗਰਮੀ ਦੁੱਧ ਕੌਣ ਪਿਆਉਂਦਾ? ਕੋਈ ਨਹੀਂ ਪਿਆਉਂਦਾ। 18-19 ਕਿਲੋ ਦੁੱਧ ਪਿਆਉਣਾ ਤੇ ਉਹਨਾਂ ਨੇ ਦੁੱਧ ਡੈਰੀ ਵੀ ਪਾ ਦੇਣਾ। 5-6 ਕਿਲੋ ਦੁੱਧ ਅਗਲਾ ਘਰੇ ਰੱਖੇ ਪੀਣ ਨੂੰ ਖੁੱਲਾ, ਤੇ ਜਿਹੜਾ ਦੂਜਾ 12-13 ਕਿਲੋ ਦੁੱਧ ਰਹਿ ਗਿਆ ਉਹ ਡੈਰੀ ਪਾਵੇ ਤੇ ਉਹ ਡੈਰੀ ਨੇ ਪੈਸੇ ਪੂਰੇ ਕਰ ਦੇਣੇ। ਤੇ 45-48 ਹਜ਼ਾਰ ਦੀ ਤੋਕੜ ਗੱਭਣ ਨੇ ਵੀ ਵਿਕ ਜਾਣੇ। ਅੱਜ ਦੀ ਵੀਡੀਓ ਦੇ ਵਿੱਚ ਜਰਸੀ ਬਰੀਡ ਦੀ ਟੌਪ ਦੀ ਵੱਛੀ ਆ, ਲਾਸਟ 6 ਨੰਬਰ ਆ ਜਾਏ ਤੇ ਲਾਲੀ।
ਇਹ ਬਾਈ ਪਲੂਣ ਵੱਛੀ ਨੇ 19 ਕਿਲੋ ਦੀ ਗਾਰੰਟੀ ਇੰਨੀ ਕੁ ਬੰਦੇ ਨੇ ਦਿੱਤੀ ਆ, ਬੰਦੇ ਦਾ ਨੰਬਰ ਆਪਾਂ ਵੀਡੀਓ 'ਚ ਵੀ ਬੋਲ ਸਕਦੇ ਆ ਯਾਰ, ਇੰਨਾ ਯਕੀਨ ਆ ਆਪਾਂ ਨੂੰ, ਪਰ ਆਪਾਂ ਪਹਿਲਾਂ ਅਗਲਾ ਫੋਨ ਲਾ ਕੇ ਪੁੱਛ ਲੈ ਬੰਦੇ ਨੂੰ ਵੀ 19 ਕਿਲੋ ਘਰੇ ਦੁੱਧ ਚੋਇਆ ਵਾ।
ਅੱਛਾ ਠੀਕ ਆ।
ਬੈੜ ਵਿਖਾ ਦੀ ਮਾੜੀ ਬਾਈ, ਲੈ ਐਰ ਕੀ ਇਹਨੇ ਦੁੱਧ ਦੇਣਾ 20 ਪਲੱਸ, ਕੋਈ 18 19 ਮੰਨ ਕੇ ਲੈ ਲਵੇ ਬਾਈ।
ਕੱਢ ਬਾਹਰ ਨੂੰ ਦੇਣਾ।
ਥਾਣ ਵਿਖਾ ਦੀ। ਦਿਨ ਲੈ ਜੂ ਬਾਈ 6 ਦਿਨ ਇਹ।
ਬਾਈ ਕਹਿੰਦਾ 19 ਲੀਟਰ ਦੁੱਧ ਦੀ ਗਾਰੰਟੀ ਤੇ ਆਈ ਆ, ਜੀਹਤੋਂ ਲਈ ਆ ਉਹਦਾ ਆਪਾਂ ਨੰਬਰ ਵੀ ਦੇ ਦਿਆਂਗੇ। ਦੂਜੇ ਸੂਏ ਸੂੰਦੀ, ਐਰਕੀ ਦੁੱਧ ਚਵਾਊ 20 ਤੋਂ ਬਾਹਰ, ਪਰ ਆਪਾਂ ਫੇਰ ਵੀ ਬਾਈ ਕਹਿੰਦਾ ਕਹਿੰਦੇ ਆ ਅਗਲਾ ਭਾਵੇਂ 18 19 ਮੰਨ ਕੇ ਹੀ ਸੌਦਾ ਕਰ ਲੇ। ਦੁੱਧ ਦਾ 17 18 ਕਿਲੋ ਵੀ ਜਰਸੀ ਦਾ ਬਹੁਤ ਹੁੰਦਾ। ਲੇਵਾ ਲਾਊ ਬਹੁਤ, ਮੋਟੇ ਮੋਟੇ ਥਾਣ ਹੈ, ਜਰਸੀ ਬਰੀਡ ਦੀ ਪੂਰੀ ਸੋਹਣੀ ਫੁੱਲ ਜਾਤ ਵਾਲੀ ਵੱਛੀ।
ਨਿੱਕਾ ਨਿੱਕਾ ਕੰਨ ਆ ਬਾਈ ਇਹਦਾ, ਬੁੱਥੀ ਆ, ਆਪਾਂ ਐਵੇਂ ਨਹੀਂ ਉਹਦਾ ਕਿਹਾ ਵੀ ਬੁੱਥੀ ਕ੍ਰੋਸ ਆ।
ਹਾਂ ਹਾਂ, ਸੋਹਣੇ ਮੂੰਹ ਮੱਥੇ ਦੀ ਆ, ਟੋਆ ਪੈਂਦਾ ਮੱਥੇ 'ਚ ਵੌੜ, ਛੋਟਾ ਕੰਨ, ਬੋਦੀ ਵਾਲੀ ਜਰਸੀ ਬਦਾਮੀ ਰੰਗ ਦੀ, 20 ਕਿਲੋ ਤੋਂ ਬਾਹਰ ਦੁੱਧ ਪਿਆਊ।
ਹਾਂ,
ਗੋਹਾ ਵੀ ਆਟਾ ਵਰਗਾ ਕਰਦੀ ਆ, ਹਿਮਾਚਲ ਵਾਲੀਆਂ ਦਾ ਮੋਕ ਹੀ ਨਹੀਂ ਲੋਟ ਆਉਂਦੀ। ਤੇ ਆਹ ਵੇਖੋ, ਆ ਗੋਹੇ ਕੀਤੇ ਆ, ਭਾਵੇਂ 2 ਘੰਟੇ ਧੁੱਪੇ ਪਏ ਰਹੇ ਨਾ, ਤੇ ਹਾਰੀ 'ਚ ਰੱਖ ਕੇ ਮੂੰਗੀ ਮਸਰੀ ਧਰ ਲਿਓ ਜਦੋਂ ਮਰਜੀ।
ਹਾਂ, ਮਾਰਨ ਵਾਲੀ ਨੇ ਬਾਈ ਹੁਣ ਨੂੰ ਕੀਤਾ ਹੁੰਦਾ, ਤੇਰੇ ਤੇ ਛਿੱਟੇ ਵੀ ਪਏ ਹੋਣੇ ਸੀ ਮਗਰ ਮੋਗਲੇ।
ਹਾਂ, ਉਹ ਤਾਂ ਉਹ ਤੱਕਰ ਮਾਰਦੀ ਡੰਡੇ ਵਾਂਗੂ ਮੋਗ।
ਹਾਂ, ਬਾਕੀ ਠੰਡੀ ਸੀਲ ਆ ਬਾਈ, ਵੈੜ ਲੈ ਲੈ, ਥਣ ਥੁਣ ਐਨ ਗੁੱਲੇ ਵਰਗਾ ਲੱਗਿਆ ਵਾ ਬਾਈ।
ਹਾਂ, ਸੀਲ ਸਾਊ ਫੁੱਲ ਆ, ਮੋਟੇ ਮੋਟੇ ਥਾਣ ਆ। ਜਾਇਜ਼ ਆ ਮੁੱਲ, ਜਾਇਜ਼ ਆ।
ਕੋਈ ਮੁੱਲ ਨਹੀਂ, ਕੋਈ ਕੁਛ ਨਹੀਂ ਬਾਈ। ਜੈਸ ਨੋ ਆ 57,000 ਦੀ ਇਹ ਦੇ ਦੇਣੀ ਆ।
57 ਦੀ ਦੇ ਦੇਣੀ ਹੈ ਤੇ ਕਿਸੇ ਨੇ 18-20 ਕਿਲੋ ਦੁੱਧ ਵਾਲੀ ਜਰਸੀ 57,000 ਦੀ ਨਹੀਂ ਦੇਣੀ, ਗਾਰੰਟੀ ਆ ਬਾਈ ਕਹਿੰਦਾ। ਫੋਨ ਨੰਬਰ ਸਕਰੀਨ ਤੇ ਆ।
ਪਰ ਇਹਦੇ 'ਚ ਕੋਈ ਭੰਨ ਤੋੜ ਨਾ ਕਰੇ ਬਾਈ।
ਠੀਕ ਆ, ਇਹ ਕੱਲੀ ਛੋੜ ਹੀ ਕਰਨੀ, ਉਹ ਮੌਕੇ ਤੇ ਕਰ ਦੂ, ਕੋਈ ਗੱਲ ਨਹੀਂ।
ਹਾਂ, ਕੱਲੀ ਛੋੜ ਹੀ ਕਰਨੀ ਆ।
18-20 ਕਿਲੋ ਦੁੱਧ ਵਾਲੀ ਜਰਸੀ ਕਿਸੇ ਨੇ ਦੇਣੀ ਨਹੀਂ ਇੰਨੇ ਪੈਸਿਆਂ 'ਚ, 65-70 ਤੋਂ ਘੱਟ ਕੋਈ ਨਹੀਂ ਦਿੰਦਾ। ਬਿਲਕੁਲ ਸਸਤੇ ਮੁੱਲ ਦੀਆਂ 6 ਵੈੜਾਂ। ਵੀਡੀਓ ਲੰਮੀ ਹੋ ਗਈ ਹੈ, ਨਗ ਜ਼ਿਆਦੇ ਸੀ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨੂੰ ਫੋਨ ਲਾ ਲਿਓ, ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਕਈ ਭੈਣ ਭਰਾ ਕਹਿੰਦੇ ਆ ਬਾਈ ਯਾਰ ਤੂੰ ਸਵਾਰ ਕੇ ਵੀਡੀਓ ਨਹੀਂ ਵਿਖਾਈ, ਹੁਣ ਵੀਡੀਓ ਕਿੱਥੇ ਤੱਕ ਜਾ ਵੜੀ ਆ। ਤੇ ਜੇ ਇਕੱਲੇ ਪਸ਼ੂ ਤੇ ਮੈਂ 4-4 ਮਿੰਟ ਲਾ ਕੇ ਟਿਕਾ ਕੇ ਵੀਡੀਓ ਬਣਾ ਕੇ ਵਿਖਾਵਾਂ ਤੇ 6 ਪਸ਼ੂ ਆ, 20 ਮਿੰਟਾਂ ਦੀ ਵੀਡੀਓ ਬਣ ਜਾਂਦੀ ਆ, ਟੈਲੀ ਫਿਲਮ ਬਣ ਜਾਂਦੀ ਆ। ਤੇ ਹਾਂ, ਉਨੀ ਕੋਈ ਵੇਂਹਦਾ ਹੀ ਨਹੀਂ।
ਉਹ ਤਾਂ ਬਾਈ ਮੁੱਕਦੀ ਗੱਲ ਆ, ਘਰੇ ਆਵੇ ਅਗਲਾ, ਠੀਕ ਆ, ਤਸੱਲੀ ਕਰੇ, ਆਪਾਂ ਨੂੰ ਕੋਈ ਨਹੀਂ ਵੀ ਆਨਲਾਈਨ ਪੈਸੇ ਪਾ ਕੇ ਮੰਗਾਵੇ।
ਹਾਂ, ਅਗਲਾ ਤਸੱਲੀ ਕਰੇ। ਹਾਂ, ਸਹੀ ਆ।
ਹਾਂ, ਜਿਹੜੀ ਗੱਲ ਆ ਸਾਈ ਜ਼ਰੂਰ ਪਾਉਣੀ ਪਊਗੀ ਬਾਈ, ਸਾਈ ਦੇ ਹੀ ਪਸ਼ੂ ਰੁਕਣਾ।
ਹਾਂ, ਹੁਣ ਆਪਣਾ ਕੰਮ ਆ, ਕਿਸੇ ਨੂੰ ਨਹੀਂ, ਤੇਰੇ ਘਰੇ ਕੋਈ ਨਹੀਂ ਪਤਾ ਕੀ ਆ।
ਹਾਂ
ਆਪਾਂ ਦੱਸਦਾ ਕਿ 6 ਵਹਿੜਾਂ ਖੜੀਆਂ, ਤੁਹਾਨੂੰ ਪਤਾ ਲੱਗ ਗਿਆ, ਤੁਹਾਨੂੰ ਬੰਦੇ ਦਾ ਪਤਾ ਲੱਗ ਗਿਆ, ਤੁਹਾਨੂੰ ਘਰ ਦਾ ਪਤਾ ਲੱਗ ਗਿਆ, ਤੁਹਾਨੂੰ ਫੋਨ ਨੰਬਰ ਪਤਾ ਲੱਗ ਗਿਆ, ਤੁਹਾਨੂੰ ਪਸ਼ੂ ਪਤਾ ਲੱਗ ਗਏ।
ਹਾਂ,
ਉਦੋਂ ਬਾਅਦ ਤਸੱਲੀ ਕਰ ਲਓ ਘਰੇ ਆ ਕੇ।
ਕਰ ਲਓ ਬਾਈ, ਤੂੰ ਤਾਂ ਵਿੱਚ ਵੜਿਆ ਹੀ ਨਹੀਂ ਬਾਈ।
ਹਾਂ
ਤੂੰ ਹੁਣ ਕੀ ਇਹਨਾਂ ਦੇ ਵਿੱਚ ਤੈਨੂੰ ਕੀ ਪਤਾ ਕਿਹੜੀ ਨੂੰ ਕੀ ਨੁਕਸ ਆ ਜਾਂ ਕੁਛ ਵੀ ਆ। ਉਹ ਤਾਂ ਸਾਡਾ ਵੇਚਣ ਵਾਲਿਆਂ ਦਾ ਫਰਜ਼ ਆ ਹਨਾ, ਤੈਨੂੰ ਤੇਰਾ ਤਾਂ ਲਾਂਭਾ ਬਣਦਾ ਹੀ ਨਹੀਂ ਉਹ।
ਹਾਂ, ਚਲੋ ਇਹ ਤਾਂ ਗੱਲ ਸਹੀ। ਹਾਂ ਹਾਂ, ਨਹੀਂ ਨਹੀਂ, ਆਪਾਂ ਲਾਂਭੇ ਵਾਲੀ ਗੱਲ ਨਹੀਂ ਕਰਦੇ। ਕਈ ਕਹਿੰਦੇ ਬਾਈ ਯਾਰ ਸਵਾਰ ਕੇ ਹੋਰ ਵਿਖਾਉਣ ਦਾ, ਆਪਾਂ ਤਾਂ ਹੁਣ ਤੁਹਾਨੂੰ ਜਗ੍ਹਾ ਦੱਸਤੀ, ਪਸ਼ੂ ਵਿਖਾਤੇ ਆ। ਹੁਣ ਘਰੇ ਆ ਜਾਓ, ਘੁਮਿਆਰ ਦੇ ਭਾਂਡੇ ਵਾਂਗੂ ਟਣਕਾ ਕੇ ਲੈ ਜਾਓ ਜਿਹੜਾ ਵੀ ਜਾਨਵਰ ਆ। ਫੁੱਲ ਚੰਗੀਆਂ ਵਹਿੜਾਂ, ਸਸਤੇ ਮੁੱਲ ਆ। ਸਾਰਿਆਂ ਨੂੰ ਸਤਿ ਸ਼੍ਰੀ।